ਪਹਿਲੇ ਵਾਲਾ ਜਿਹੜਾ ਸਹਿਮਤੀ ਤੋਂ ਬਿਨਾਂ ਸਾਡੀ ਜ਼ਮੀਨ ਨਾ ਲਈ ਜਾਵੇ, ਉਸ ਵਾਸਤੇ ਹੈ ਇਹ ਅੰਦੋਲਨ। ਜਿਹੜਾ ਸਾਡੀ ਤੇਰ੍ਹਵੀਂ ਮੰਗ ਆ, ਜਿਹੜਾ ਸਾਡੇ ਤੇ ਤਸ਼ੱਦਦ ਹੋਏ, ਜਿਹੜਾ ਸਾਡੇ ਸ਼ੁਭਕਰਨ ਨੂੰ ਗੋਲੀ ਨਾਲ ਸ਼ਹੀਦ ਕੀਤਾ, ਜਿਹੜੇ ਸਾਡੇ ਕੈਂਪ 'ਚ ਆ ਕੇ ਸਾਡੇ ਟਰੈਕਟਰ, ਸਾਡੇ ਸਾਧਨ ਤੋੜੇ, ਜਿਹੜੇ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਲਈਆਂ, ਜਿਨ੍ਹਾਂ ਨੇ ਸਾਡੇ ਪ੍ਰਿਤਪਾਲ ਨੂੰ ਬੋਰੀ 'ਚ ਪਾ ਕੇ ਅਧਮਰਾ ਕਰਕੇ ਲੈ ਗਏ ਤੇ ਫਿਰ ਅਸੀਂ ਬੜੀ ਮੁਸ਼ਕਲ ਨਾਲ ਉਹਨਾਂ ਤੋਂ ਵਾਪਸ ਲਿਆਂਦਾ। ਇਹ ਅੰਦੋਲਨ ਚਾਰ ਸੌ ਤੇਤੀ ਕਿਸਾਨਾਂ ਦਾ ਜਿਹੜਾ ਫੱਟੜ ਹੋਏ ਉਹਨਾਂ ਵਾਸਤੇ ਆ। ਇਹ ਅੰਦੋਲਨ ਜਿਹੜਾ ਪਿਛਲੇ ਸਾਢੇ ਸੱਤ ਸੌ ਦੇ ਕਰੀਬ ਸ਼ਹੀਦ ਹੋਏ ਸੀ, ਉਹਨਾਂ ਸ਼ਹੀਦਾਂ ਦੇ ਅਰਮਾਨਾਂ ਨੂੰ ਪੂਰੇ ਕਰਾਉਣ ਵਾਸਤੇ ਆ। ਇਹ ਅੰਦੋਲਨ ਇਸ ਵਾਸਤੇ ਹੈ। ਅਗਰ ਇਹ ਅੰਦੋਲਨ ਕਿਸੇ ਤਰ੍ਹਾਂ ਦੀ ਕੋਈ ਮੰਗ 'ਚ ਦਿੱਕਤ ਹੈ ਤੇ ਕਿਉਂ ਘਰੇ ਛਿਪੇ ਬੈਠੇ ਹੋ ਤੁਸੀਂ? ਮੰਗ 'ਚ ਬੋਲੋ ਵੀ ਸਾਡੀ ਮੰਗ ਗਲਤ ਹੈ। ਤੁਸੀਂ ਖੁੱਲ੍ਹ ਕੇ ਬੋਲੋ, ਨਹੀਂ ਚਾਹੁੰਦੇ ਐਮਐਸਪੀ, ਤੁਸੀਂ ਕਿਸਾਨਾਂ ਨੂੰ ਬਰਬਾਦ ਕਰਾਉਣਾ ਚਾਹੁੰਦੇ ਹੋ, ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟਾਂ ਨੂੰ ਦੇਣਾ ਚਾਹੁੰਦੇ ਹੋ। ਇੱਕ ਬੰਨੇ ਤੁਸੀਂ ਕਹਿੰਦੇ ਹੋ ਅਸੀਂ ਕਾਰਪੋਰੇਟਰ ਦੇ ਖਿਲਾਫ ਹਾਂ, ਇੱਕ ਬੰਨੇ ਤੁਹਾਡੀ ਕੇਰਲਾ 'ਚ ਸਰਕਾਰ ਹੈ, ਉੱਥੇ ਤੁਸੀਂ ਇਹ ਹਾਲਾਤ ਕੀਤੇ। ਉੱਥੇ ਜਦੋਂ ਪੋਰਟ ਬਣਿਆ, ਤਿੰਨ ਹਜ਼ਾਰ ਘਰ ਉਜਾੜੇ, ਤਿੰਨ ਹਜ਼ਾਰ ਮਛੁਆਰਿਆਂ ਦੇ ਘਰ ਉਜਾੜੇ, ਉੱਥੇ ਗੋਲੀਬਾਰੀ ਚਲਾਈ, ਉੱਥੇ ਤੁਹਾਡੀ ਸਰਕਾਰ ਸੀ, ਉੱਥੇ ਤੁਸੀਂ ਕਾਰਪੋਰੇਟਰ ਦੇ ਨਾਲ ਹੋ ਗਏ, ਉੱਥੇ ਤੁਸੀਂ ਪੂੰਜੀਪਤੀਆਂ ਦੇ ਨਾਲ ਹੋ ਗਏ। ਇੱਥੇ ਆ ਕੇ ਡਰਾਮੇ ਕਰਦੇ ਹੋ, ਪੂੰਜੀਪਤੀਆਂ ਦੇ ਖਿਲਾਫ ਨਾਅਰੇ ਲਾਉਂਦੇ ਹੋ। ਇਹ ਨਹੀਂ ਚੱਲੂਗਾ। ਇਹ ਕਿਸਾਨ ਠੀਕ ਹੈ, ਕਿਸਾਨ ਮਜਬੂਰ ਹੈ, ਪਰ ਭੋਲਾ ਨਹੀਂ ਹੈ। ਅਗਰ ਉਹ ਭੋਲਾ ਹੋਵੇ ਤੇ ਜਦੋਂ ਸਾਡੇ ਬਜ਼ੁਰਗ ਖੇਤੀ ਕਰਦੇ ਸੀ, ਚਾਹੇ ਬਲਦਾਂ ਦੀ ਖੇਤੀ ਕਰਦੇ ਸੀ, ਚਾਹੇ ਊਠ ਦੀ ਖੇਤੀ ਕਰਦੇ ਸੀ, ਜਦੋਂ ਸਿਆੜ ਕੱਢਦੇ ਸੀ ਤੇ ਅੱਜ ਵਾਲੇ ਕੰਪਿਊਟਰ ਵਾਲੇ ਤੇ ਉਹ ਸਿਆੜ ਬਰਾਬਰ ਆਉਂਦੇ ਸੀ। ਜਾਣਦੇ ਅਸੀਂ ਮਜਬੂਰ ਹਾਂ, ਅਸੀਂ ਇਹਨਾਂ ਵੱਡੇ ਲੋਕਾਂ ਦੇ ਜਿਹੜੇ ਸਾਡੇ ਤਸ਼ੱਦਦ ਕਰ ਰਹੇ ਆ ਉਹਨਾਂ ਦੇ ਲਾਚਾਰ ਤੇ ਮਜਬੂਰ ਹੋਇਆ। ਲੇਕਿਨ ਜਦੋਂ ਸਾਡੇ ਕੋਲੇ ਇਹੋ ਜਿਹੇ ਜਰਨੈਲ ਹੋਣ, ਸਰਦਾਰ ਜਗਜੀਤ ਸਿੰਘ ਡੱਲੇਵਾਲ ਵਰਗੇ, ਜਿਹੜੇ ਆਪਣੇ ਪ੍ਰਾਣਾਂ ਦੀ ਪਰਵਾਹ ਨਾ ਕਰਦੇ ਹੋਏ ਸਾਡੇ ਵਾਸਤੇ, ਜਿਵੇਂ ਬਹਿਰੂ ਸਾਹਿਬ ਨੇ ਕਿਹਾ, ਇਹ ਵੀ ਕਹਿੰਦੇ ਸੀ ਅਗਰ ਅਸੀਂ ਕੋਈ ਕਰਦੇ ਹਾਂ, ਇਹੀ ਲੋਕ ਟੀਵੀ ਤੇ ਕਹਿੰਦੇ ਤੇ ਲੋਕਾਂ ਦੇ ਬੱਚੇ ਮਰਾਉਂਦੇ ਆ, ਤੇ ਸਾਡੇ ਜਰਨੈਲ ਨੇ ਕਿਹਾ ਅਸੀਂ ਆਪ ਆਪਣੇ ਪ੍ਰਾਣਾਂ ਦੀ ਆਹੁਤੀ ਦੇਵਾਂਗੇ, ਤੇ ਉਹ ਵੀ ਗਵਾਰਾ ਨਹੀਂ। ਕਿਉਂ ਨਹੀਂ ਗੱਲ ਕਰਦੇ? ਕਿਉਂ ਬਹਾਨੇ ਲਾਉਂਦੇ ਹੋ? ਕਿਉਂ ਇਹ ਬੀਜੇਪੀ ਵਾਲੇ ਜਿਹੜੇ ਵਾਰ-ਵਾਰ ਉਕਸਾਉਂਦੇ ਆ, ਵਾਰ-ਵਾਰ ਕਿਸਾਨਾਂ ਦੇ ਖਿਲਾਫ ਬਿਆਨ ਦਿੰਦੇ ਆ, ਇਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਤੁਸੀਂ ਇਸ ਪੰਜਾਬ ਦੇ ਹੋ, ਉਹੀ ਪੰਜਾਬ ਆ ਜਿਹਨੇ ਪੂਰੇ ਦੇਸ਼ ਵਾਸਤੇ ਹਮੇਸ਼ਾ ਆਪਣੇ ਜਿਹੜੀ ਛਾਤੀ ਅੱਗੇ ਡਾਹ ਕੇ ਕੁਰਬਾਨੀਆਂ ਦਿੱਤੀਆਂ, ਤੇ ਅੱਜ ਤੁਸੀਂ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ, ਮੋਦੀ ਤੇ ਅਮਿਤ ਸ਼ਾਹ ਨੂੰ ਖੁਸ਼ ਕਰਨ ਵਾਸਤੇ, ਉਹਨਾਂ ਪੂੰਜੀਪਤੀ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਕਿਸਾਨ ਯੂਨੀਅਨ ਨੂੰ ਭੰਡਦੇ ਹੋ, ਕਿਸਾਨਾਂ ਨੂੰ ਭੰਡਦੇ ਹੋ। ਸ਼ਰਮ ਕਰੋ ਯਾਰੋ, ਤੁਸੀਂ ਵੀ ਇਸ ਪੰਜਾਬ ਦਾ ਅੰਨ ਖਾਂਦੇ ਹੋ, ਇਹਨਾਂ ਦਾ ਪੈਦਾ ਕੀਤਾ ਹੋਇਆ ਅੰਨ ਖਾਂਦੇ ਹੋ, ਪਰ ਤੁਹਾਡਾ ਜਿਹੜਾ ਉਧਰ ਭੁਗਤਣਾ, ਜਿਹੜਾ ਪੂੰਜੀਪਤੀਆਂ ਵੱਲ ਭੁਗਤਣਾ, ਜਿਹੜਾ ਸਿੱਖ ਵਿਰੋਧੀ ਤਾਕਤਾਂ ਵੱਲ ਭੁਗਤਣਾ, ਇਹ ਤੁਹਾਨੂੰ ਇਹ ਕੌਮ, ਇਹ ਲੋਕ ਕਦੇ ਮਾਫ ਨਹੀਂ ਕਰਨਗੇ। ਇਸ ਕਰਕੇ ਅਸੀਂ ਕਹਿੰਦੇ ਆ, ਤੁਸੀਂ ਇੰਨੇ ਭੋਲੇ ਨਾ ਬਣੋ। ਤੁਹਾਨੂੰ ਪਤਾ ਗੱਲ ਕਿਹਦੇ ਨਾਲ ਕਰਨੀ ਆ। ਗੱਲ ਇਹਨਾਂ ਨਾਲ ਕਰਨੀ ਜਿਹੜੇ ਰਾਤਾਂ ਨੂੰ ਇੱਥੇ ਪਹਿਰੇ ਦਿੰਦੇ ਨੇ, ਜਿਹੜੇ ਗੱਲ ਇਹਨਾਂ ਨਾਲ ਕਰਨੀ ਜਿਹੜੇ ਸੜਕਾਂ ਤੇ ਬੈਠੇ ਨੇ, ਗੱਲ ਉਹਨਾਂ ਨਾਲ ਕਰਨੀ ਜਿਹੜੇ ਤਿੰਨ ਸੌ ਦਿਨਾਂ ਦੇ ਸੰਘਰਸ਼ ਨੇ, ਸ਼ੰਭੂ ਮੋਰਚਾ, ਖਨੌਰੀ ਮੋਰਚਾ, ਰਤਨਪੁਰਾ ਮੋਰਚਾ। ਤੇ ਤੁਸੀਂ ਗੱਲਾਂ ਕਰਦੇ ਹੋ ਕਿਹਦੇ ਨਾਲ ਗੱਲ ਕਰੀਏ? ਅਸੀਂ ਕਹਿੰਦੇ ਗੱਲ ਕਿਸੇ ਨਾਲ ਨਾ ਕਰੋ, ਸਾਨੂੰ ਵੀ ਲੋੜ ਨਹੀਂ ਗੱਲ ਕਰਨ ਦੀ। ਜਿਵੇਂ ਮਾਨਯੋਗ ਪ੍ਰਧਾਨ ਮੰਤਰੀ ਨੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਕਿਹਾ ਸੀ ਵੀ ਮੈਂ ਮੇਰੇ 'ਚ ਕਮੀ ਰਹਿ ਗਈ, ਮੈਂ ਸਮਝਾ ਨਹੀਂ ਪਾਇਆ, ਮਾਫੀ ਮੰਗਦੇ ਹੋਏ ਤਿੰਨੋਂ ਕਾਲੇ ਕਾਨੂੰਨ ਵਾਪਸ ਲਏ ਸੀ। ਤੂੰ ਉੱਥੋਂ ਅੱਜ ਵੀ ਬਿਆਨ ਦੇ ਦੇ, ਅੱਜ ਕਰਦੇ ਬਿਆਨ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ, ਕਰਦੇ ਕੈਬ ਉਸੇ ਕੈਬਨਿਟ 'ਚ ਪਾਸ ਕਰਕੇ ਸਾਡੀਆਂ ਮੰਗਾਂ ਨੂੰ ਲਾਗੂ ਕਰਵਾ ਦਿਓ, ਤੇ ਸਾਨੂੰ ਗੱਲਬਾਤ ਦੀ ਲੋੜ ਹੀ ਨਹੀਂ। ਇਸ ਕਰਕੇ ਇਹਨਾਂ ਬਹਾਨਾਬਾਜ਼ੀਆਂ ਤੋਂ ਬਾਹਰ ਆਓ। ਜੇ ਖੁੱਲੇ ਮਨ ਨਾਲ ਅਸੀਂ ਦੋਨੋਂ ਫੋਰਮਾਂ ਵੱਲੋਂ ਸੱਦਾ ਦਿੰਦੇ ਆ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਕੀਤੇ ਹੋਏ ਵਾਅਦਿਆਂ ਨੂੰ ਪੂਰੇ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਹੋਰ ਵੀ ਭਿਆਨਕ ਹੋਊਗਾ। ਸਾਡੇ ਆਗੂ ਸਾਹਿਬਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਚਿਹਰਾ ਦੇਖ ਕੇ ਪਤਾ ਚੱਲ ਜਾਂਦਾ ਹੈ ਵੀ ਦਿਨ ਪਰ ਦਿਨ ਡਾਊਨ ਜਾ ਰਿਹਾ। ਜਿਹੜੀਆਂ ਰਿਪੋਰਟਾਂ ਹੋ ਰਹੀਆਂ, ਉਹ ਕੀ ਚੈੱਕ ਕਰਦੇ ਆ? ਸ਼ੂਗਰ, ਬੀਪੀ, ਸੈਚੂਰੇਸ਼ਨ, ਇਹ ਚੀਜ਼ਾਂ ਚੈੱਕ ਕਰਦੇ ਆ, ਬਾਹਰੀ ਚੀਜ਼ਾਂ ਨੇ, ਲੇਕਿਨ ਅੰਦਰ ਬਹੁਤ ਕੁਝ ਹੈ। ਅੰਦਰ ਕਿਡਨੀ ਵੀ ਹੈ, ਅੰਦਰ ਲਿਵਰ ਵੀ ਹੈ, ਅੰਦਰ ਬਹੁਤ ਆਰਗਨ ਨੇ ਜਿਹੜੇ ਹੌਲੀ ਹੌਲੀ ਜਿਹੜੇ ਖਰਾਬ ਹੋਣੇ ਸ਼ੁਰੂ ਹੋ ਗਏ ਨੇ। ਉਹਨਾਂ ਦੀ ਕੋਈ ਆਪਾਂ ਅਜੇ ਤੱਕ ਚੈਕਿੰਗ ਨਹੀਂ ਕਰਾਈ। ਐਡੀ ਜਿਹੜੇ ਅੱਜ ਬਾਰ੍ਹਵੇਂ ਦਿਨ ਤੇ ਆ, ਅਗਰ ਕਈ ਵਾਰ ਬਾਰਾਂ ਘੰਟੇ ਕੁਛ ਨਾ ਖਾਈਏ ਤੇ ਖੋਹ ਪੈਣ ਲੱਗ ਜਾਂਦੀ ਹੈ। ਤਿਲ ਤਿਲ ਕੇ ਜਿਹੜੀ ਮੌਤ ਹੈ, ਇਹ ਜਿਹੜੀ ਮਰਨ ਵਰਤ ਹੈ, ਤਿਲ ਤਿਲ ਕੇ ਮਰਨ ਵਾਲੀ ਮੌਤ ਹੈ। ਲੇਕਿਨ ਤੁਹਾਡਾ ਹੌਸਲਾ, ਤੁਹਾਡੀ ਦੇਖ ਕੇ, ਤੁਹਾਡੇ ਚਿਹਰੇ ਦੇਖ ਕੇ ਸਾਡੇ ਆਗੂ ਚੜ੍ਹਦੀ ਕਲਾ 'ਚ ਨੇ। ਠੀਕ ਹੈ, ਕਿੰਨੀ ਅੰਦਰੂਨੀ ਕਿੰਨੀ ਕਮੀਆਂ ਹੋਣ, ਲੇਕਿਨ ਜਦੋਂ ਤੁਹਾਨੂੰ ਦੇਖਦੇ ਆ, ਤੁਹਾਡੇ ਜਜ਼ਬੇ ਨੂੰ ਦੇਖਦੇ ਆ, ਤੁਹਾਡੀ ਸੰਖਿਆ ਨੂੰ ਦੇਖਦੇ ਆ, ਤੇ ਜ਼ਰੂਰ ਉਹਨਾਂ ਦਾ ਜਿਹੜਾ ਹੌਸਲਾ ਹੈ, ਉਹਨਾਂ ਦੀ ਐਨਰਜੀ ਲੈਵਲ ਵੱਧਦਾ ਹੈ। ਲੇਕਿਨ ਇਹ ਸਰਕਾਰ ਨੂੰ ਦੇਖਣਾ ਪਊਗਾ, ਇਹ ਵੀ ਕੋਈ ਸਮੇਂ ਸੀਮਾ ਹੁੰਦੀ ਹੈ, ਕਿੰਨਾ ਕੁ ਚਿਰ ਤਸੀਹੇ ਦੇਣੇ ਆ ਸਾਨੂੰ, ਕਿੰਨੀਆਂ ਕੁਰਬਾਨੀਆਂ ਲੈਣੀਆਂ, ਕਿਉਂਕਿ ਸਾਰਾ ਕੁਝ ਅੱਗੇ ਤੈਅ ਆ। ਵਾਰ-ਵਾਰ ਆਪਾਂ ਨਹੀਂ ਕਹਾਂਗੇ ਵੀ ਅੱਗੇ ਦੇ ਕੀ ਪ੍ਰੋਗਰਾਮ ਨੇ, ਅੱਗੇ ਤੈਅ ਹੈ ਸਾਰਾ ਕੁਝ, ਪਰ ਦੇਖਣਾ ਸਰਕਾਰ ਨੇ ਹੈ, ਵੇਖਣਾ ਇਸ ਸਰਕਾਰ ਨੇ ਹੈ ਵੀ ਕਿੰਨਾ ਚਿਰ ਸਾਡੇ ਕਿਸਾਨਾਂ ਨੂੰ ਸੜਕਾਂ ਤੇ ਰੱਖਦੀ ਹੈ, ਕਿੰਨਾ ਚਿਰ ਸਾਡੇ ਜਰਨੈਲ ਨੂੰ ਜਿਹੜਾ ਹੈ ਤਿਲ ਤਿਲ ਕੇ ਤਸੀਹੇ ਦਿੰਦੀ ਹੈ, ਇਹ ਸਰਕਾਰ ਨੇ ਦੇਖਣਾ ਹੈ। ਲੇਕਿਨ ਇੱਕ ਇੱਕ ਚੀਜ਼ ਦਾ ਹਿਸਾਬ ਲਿਆ ਜਾਊਗਾ। ਇੱਕ ਬੰਨੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਹੈ, ਦੂਜੇ ਬੰਨੇ ਤੁਸੀਂ ਬੈਠੇ ਹੋ, ਓਟ ਆਸਰਾ ਉਸੇ ਦਾਤੇ ਦਾ ਲਿਆ ਹੋਇਆ ਹੈ, ਉਸ ਤੋਂ ਅਰਦਾਸਾਂ ਕਰਕੇ ਚੱਲੇ ਸੀ ਤੇ ਅੱਜ ਵੀ ਰੋਜ਼ਾਨਾ ਉਹਦੇ ਅੱਗੇ ਅਰਦਾਸ ਕਰੀਦੀ ਹੈ, ਦਾਤਿਆ ਅਸੀਂ ਬਹੁਤ ਵੱਡੀ ਸ਼ਕਤੀ ਨਾਲ ਲੜ ਰਹੇ ਹਾਂ, ਤਾਕਤਾਂ ਬਹੁਤ ਵੱਡੀਆਂ ਨੇ, ਅਸੀਂ ਬਹੁਤ ਛੋਟੇ ਹਾਂ, ਲੇਕਿਨ ਅਸੀਂ ਸੱਚ ਦੀ ਲੜਾਈ ਲੜ ਰਹੇ ਹਾਂ। ਉਹ ਝੂਠ ਤੇ ਪਹਿਰਾ ਦਿੰਦੇ ਨੇ, ਅਸੀਂ ਸੱਚ ਤੇ ਪਹਿਰਾ ਦਿੰਦੇ ਹਾਂ। ਤੇ ਇਸ ਕਰਕੇ ਅੱਜ ਥੋੜੀ ਦੇਰ ਨੂੰ ਕੀਰਤਨ ਦਰਬਾਰ ਸ਼ੁਰੂ ਹੋਣੇ ਨੇ, ਪਹੁੰਚ ਰਹੇ ਨੇ ਵਡਾਲਾ ਸਾਹਿਬ। ਤੇ ਆਪਾਂ ਜਿਹੜੇ ਜਿਹੜੇ ਸਾਥੀ ਟਰਾਲੀਆਂ 'ਚ ਬੈਠੇ ਨੇ, ਬਹੁਤ ਵੱਡੀ ਸੰਖਿਆ ਦੇ ਵਿੱਚ, ਇੱਥੇ ਬਹੁਤ ਥੋੜੇ ਹੋ ਤੁਸੀਂ, ਟਰਾਲੀਆਂ ਦੇ ਵਿੱਚ ਬਹੁਤ ਸਾਥੀ ਬੈਠੇ ਨੇ, ਕਿਉਂਕਿ ਰਾਤ ਨੂੰ ਜਿਹੜਾ ਪਹਿਰਾ ਦਿੰਦੇ ਨੇ ਉਹ ਵੀ ਰੈਸਟ ਕਰ ਰਹੇ ਨੇ। ਤੇ ਉਹਨਾਂ ਅੱਗੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਤੁਸੀਂ ਜਿਹੜੇ ਪਿੱਛੇ ਧੁੱਪ ਆ, ਉੱਥੇ ਸਾਥੀ ਲੱਗੇ ਹੋਏ ਆ, ਟੈਂਟ ਵਧਾਇਆ ਜਾ ਰਿਹਾ ਹੈ। ਸਾਰੇ ਸਾਥੀ ਜਿੱਥੇ ਜਿੱਥੇ ਟਰਾਲੀਆਂ 'ਚ ਆਵਾਜ਼ ਸੁਣਦੇ ਹੋ, ਇਸ ਪੰਡਾਲ 'ਚ ਅੱਜ ਜ਼ਰੂਰ ਪਹੁੰਚੋ। ਤੇ ਇੱਕ ਕੈਮਰਾ ਬੰਦ।